ਹੁਸ਼ਿਆਰਪੁਰ ਦੇ ਨਜ਼ਦੀਕ ਪੈਂਦੇ ਪਿੰਡ ਡਾਡਾ ਦੇ ਬਸਤੀ ਗਲੂਆ ਨੂੰ ਆਉਣ ਵਾਲੀ ਸੜਕ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਨਹੀਂ ਬਣਾਈ ਗਈ। ਬਸਤੀ ਗਲੂਆ ਦੇ ਲੋਕਾਂ ਵੱਲੋਂ ਬਾਰ-ਬਾਰ ਸਰਕਾਰਾਂ ਦੇ ਧਿਆਨ ਵਿੱਚ ਲਿਆਉਣ ਦੇ ਬਾਅਦ ਵੀ ਨਾ ਤਾਂ ਸਰਕਾਰਾਂ ਵੱਲੋਂ ਸੜਕ ਬਣਾਈ ਗਈ ਤੇ ਨਾ ਹੀ ਮੰਤਰੀਆਂ ਵੱਲੋਂ ਬਸਤੀ ਗਲੂਆ ਦੇ ਲੋਕਾਂ ਦੀ ਸਾਰ ਲਈ ਗਈ। ਜੇਕਰ ਗੱਲ ਕਰੀਏ ਵਿਧਾਨ ਸਭਾ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਹੁਸ਼ਿਆਰਪੁਰ ਦੇ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਬਸਤੀ ਗਲੂਆ ਦੇ ਲੋਕਾਂ ਨੂੰ ਮਿਲਣ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਤੇ ਉਹਨਾਂ ਵੱਲੋਂ ਬਸਤੀ ਗਲੂਆ ਨੂੰ ਆਉਣ ਵਾਲੀ ਸੜਕ ਬਣਾਉਣ ਲਈ ਇੱਕ ਸਾਲ ਦਾ ਸਮਾਂ ਮੰਗਿਆ ਗਿਆ ਸੀ, ਪਰ ਉਸ ਤੋਂ ਬਾਅਦ ਵੀ ਮੰਤਰੀ ਜਿੰਪਾ ਵੱਲੋਂ ਬਸਤੀ ਗਲੂਆ ਦੇ ਲੋਕਾਂ ਦੀ ਕੋਈ ਸਾਰ ਨਹੀਂ ਲਈ ਗਈ। ਬਸਤੀ ਗਲੂਆ ਦੇ ਲੋਕਾਂ ਦਾ ਕਹਿਣਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਹਨ, ਪਰੰਤੂ ਹੁਸ਼ਿਆਰਪੁਰ ਦੇ ਉਮੀਦਵਾਰਾਂ ਵੱਲੋਂ ਸਮੱਸਿਆ ਸੁਣਨ ਲਈ ਉਹਨਾਂ ਕੋਲ ਕੋਈ ਨਹੀਂ ਆਇਆ। ਬਸਤੀ ਗਲੂਆ ਦੇ ਵਾਸੀਆਂ ਦਾ ਕਹਿਣਾ ਹੈ ਕਿ ਹੁਸ਼ਿਆਰਪੁਰ ਦੇ ਵਿਧਾਇਕ ਅਤੇ ਲੋਕ ਸਭਾ ਦੇ ਉਮੀਦਵਾਰ ਵੱਲੋਂ ਉਹਨਾਂ ਨੂੰ ਹੁਸ਼ਿਆਰਪੁਰ ਦੇ ਨਾਗਰਿਕ ਨਹੀਂ ਸਮਝਿਆ ਜਾ ਰਿਹਾ। ਬਸਤੀ ਗਲੂਆ ਦੇ ਰਹਿਣ ਵਾਲੇ ਪਿਆਰਾ ਸਿੰਘ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਵੱਡੇ ਵੱਡੇ ਸੁਪਨੇ ਦਿਖਾ ਕੇ ਮੁੜ ਕੇ ਸਾਰ ਨਾ ਲੈਣਾ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਕੰਮ ਕਰ ਰਿਹਾ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਬਿਲਕੁਲ ਨਿਕੰਮੀ ਹੋ ਚੁੱਕੀ ਹੈ, ਜੋ ਆਪਣੇ ਕੀਤੇ ਵਾਅਦੇ ਪੂਰੇ ਨਹੀਂ ਕਰ ਸਕਦੀ। ਉਸ ਪਾਰਟੀ ਤੋਂ ਅਸੀਂ ਕੀ ਉਮੀਦ ਲਗਾ ਸਕਦੇ ਹਾਂ ਜੋ ਬਸਤੀ ਗਲੂਆ ਨੂੰ ਸੜਕ ਨਾ ਦੇ ਸਕਣ, ਜਿਸ ਕਰਕੇ ਮੰਤਰੀ ਜਿੰਪਾ ਵੀ ਆਪਣੇ ਪਾਰਟੀ ਦੇ ਉਮੀਦਵਾਰ ਨੂੰ ਲੈ ਕੇ ਇੱਥੇ ਨਹੀਂ ਆਏ।
ਦੋਸਤੋ, ਬਸਤੀ ਗਲੂਆ ਦਾ ਇੱਕ ਤੋਂ ਮੁੜ ਫਿਰ ਚਰਚਾ ਦੇ ਵਿੱਚ ਆ ਰਹੀ ਆ। ਪਿੰਡ ਇੱਥੇ ਦੇ ਜਿਹੜੇ ਲੋਕ ਆ, ਆਜ਼ਾਦੀ ਤੋਂ ਲੈ ਕੇ ਹੁਣ ਤੱਕ ਆ ਇਸ ਪਿੰਡ ਨੂੰ ਸੜਕ ਦੀ ਮੰਗ ਕਰਦੇ ਆ ਰਹੇ ਆ। ਮੌਜੂਦਾ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਪਰ ਇਹਨਾਂ ਦੀ ਕਦੇ ਵੀ ਕੋਈ ਵੀ ਸੁਣਵਾਈ ਨਹੀਂ ਹੋਈ। ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਇੱਥੇ ਮੰਤਰੀ ਜਿੰਪਾ ਜੀ ਵੀ ਆਏ ਸੀਗੇ ਇਹਨਾਂ ਦੇ ਪਿੰਡ ਵਿੱਚ। ਉਹਨਾਂ ਵੱਲੋਂ ਵੀ ਇੱਕ ਸਾਲ ਦਾ ਜਿਹੜਾ ਸਮਾਂ ਲਿਆ ਗਿਆ ਸੀਗਾ ਵੀ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਜਿਹੜੀ ਇਹਨਾਂ ਦੇ ਪਿੰਡ ਦੀ ਸੜਕ ਆ, ਇਹਨਾਂ ਨੂੰ ਪਹੁੰਚ ਕੀਤੀ ਜਾਊਗੀ। ਪਰ ਬੜੀ ਅਫਸੋਸ ਦੀ ਗੱਲ ਆ, ਅੱਜ ਵੀ ਇਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਇਹਨਾਂ ਨੂੰ ਜਿਹੜੀ ਆ ਅੱਜ ਵੀ ਇਨਸਾਫ ਨਹੀਂ ਮਿਲਿਆ। ਇਸ ਪਿੰਡ ਦੀ ਜਿਹੜੀ ਆ ਇਹ ਆਉਣ ਵਾਲੀ ਸੜਕ ਹਲੇ ਵੀ ਜਿਹੜੀ ਨਹੀਂ ਬਣੀ ਹੈਗੀ। ਇਸ ਬਾਰੇ ਅਸੀਂ ਅੱਜ ਬਸਤੀ ਗਲੂਆ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਉਹ ਕੀ ਕਹਿੰਦੇ ਨੇ, ਆਓ ਗੱਲਬਾਤ ਕਰਦੇ ਹਾਂ। ਕੀ ਨਾਮ ਆ ਭਾਈਆ ਜੀ?
ਮੇਰਾ ਨਾਮ ਪਿਆਰਾ ਸਿੰਘ ਜੀ।
ਇਹ ਪਿੰਡ ਬਸਤੀ ਗਲੂਆ ਜੀ?
ਮੈਂ ਪਿੰਡ ਸਰ ਡਾਡਾ ਆਬਾਦੀ ਗਲੂਆ का निवासी हूँ।
ਹੂੰ
मैं प्यारा सिंह नाम मेरा, उम्र मेरी इक्यानवे साल है और ਅੰਗਰੇਜ਼ਾਂ ਦੇ ਟਾਈਮ ਦਾ ਹੀ ਮੈਂ ਇੱਥੇ ਦਾ ਮਾਹੌਲ ਅੱਛਾ ਬੁਰਾ ਸਭ ਦੇਖਿਆ ਔਰ ਦੇਖਦਾ ਜਾ ਰਿਹਾ। ਆਏ ਬਹੁਤ ਆਦਮੀ ਇੱਥੇ, ਬੜੇ ਬੜੇ ਨੇਤਾ ਵੀ ਆਏ, ਲੇਕਿਨ ਕਿਸੇ ਨੇ ਸਾਡਾ ਕੁਛ ਨਹੀਂ ਕੀਤਾ ਅਜੇ ਤੱਕ।
ਜੀ ਜੀ
ਵੋਟਾਂ ਲੈਣ ਆ ਗਏ, ਪੰਜ ਸਾਲ ਮੂੰਹ ਨਹੀਂ ਦੱਸਦੇ, ਕਹਿੰਦੇ ਇੱਥੇ ਜਾਣ ਦਾ ਰਸਤਾ ਨਹੀਂ, ਜਾਈਏ ਕਹਿੰਦੇ।
ਅੱਛਾ ਜੀ।
ਤੇ ਦੱਸੋ ਹੁਣ ਅਸੀਂ ਤੇ ਤੁਹਾਨੂੰ ਰਸਤਾ ਨਹੀਂ ਤੇ ਸਾਡੇ ਕਿਆ ਜ਼ਿੰਦਗੀ ਹੈ ਔਰ ਕਿੱਦਾਂ ਅਸੀਂ ਆਪਣੀ ਜ਼ਿੰਦਗੀ ਨੂੰ ਪਾਸ ਕਰ ਰਹੇ ਹਾਂ। ਇੱਥੇ ਅੱਛਾ ਤਾਂ ਕੋਈ ਪੋਇਜ਼ਨ ਡਾਲ ਕਰ ਵੈਸੇ ਹੀ ਖਤਮ ਕਰਤਾ ਜਾਏ ਸਾਨੂੰ ਤਾਂ ਅੱਛਾ ਹੈ। ਰੋਜ਼ ਦੇ ਧੱਕੇ, ਬੱਚਿਆਂ ਨੂੰ ਪਿੱਛੇ ਪਿੱਛੇ ਬੰਨ੍ਹ ਕੇ ਅਸੀਂ ਲੈ ਕੇ ਤਾਂ ਸਲੇਰਨ ਜਾਂ ਸ਼ੇਰਪੁਰ ਸਕੂਲ ਦੇ ਤੱਕ ਲੈ ਕੇ ਜਾਂਦੇ ਹਾਂ।
ਠੀਕ ਹੈ।
ਲੇਕਿਨ ਕੋਈ ਸਾਡੀ ਸੁਣਾਈ ਫਿਰ ਵੀ ਹੈ ਨਹੀਂ।
ਇੰਨਾ ਰੋਣੇ ਪਿੱਟਣੇ ਤੇ ਵੀ ਹੈ ਨਹੀਂ। ਅਗਰ ਉੱਥੋਂ ਕੋਈ ਅੱਠ ਹਜ਼ਾਰ ਅੱਠ ਲੱਖ ਰੁਪਈਆ ਆਇਆ ਤਾਂ ਇੱਥੇ ਆਉਂਦੇ ਆਉਂਦੇ ਕਹਿੰਦੇ ਦੋ ਕੁ ਲੱਖ ਬਚਿਆ, ਬਾਕੀ ਦਾ ਖਰਚਾ ਹੋ ਗਿਆ। ਉਹ ਕਿੱਥੇ ਖਰਚਾ ਹੋ ਗਿਆ? ਤੁਸੀਂ ਕਿਆ ਕਰਤਾ ਕਿਆ ਨਹੀਂ? ਕਿਆ ਤੁਹਾਡੇ ਕੋਲ ਚੈੱਕ ਕਰਨ ਵਾਲਾ ਕੋਈ ਬੰਦਾ ਹੀ ਨਹੀਂ ਹੈ? ਫਿਰ ਇੰਨਾ ਪੈਸਾ ਭੇਜਿਆ, ਫਿਰ ਦੇ ਜਾ ਕੇ ਚੈੱਕ ਤਾਂ ਕਰੀਏ ਵੀ ਪੈਸਾ ਲੱਗਿਆ ਅਸਲੀ ਜਗ੍ਹਾ ਜਾਂ ਨਕਲੀ।
ਜੀ ਜੀ।
ਲੇਕਿਨ ਇਸ ਚੀਜ਼ ਨੂੰ ਦੇਖਣ ਵਾਲਾ ਕੋਈ ਹੈ ਨਹੀਂ ਕਿ ਤੁਹਾਡੇ ਕੋਲ ਬੰਦੇ ਹੈ ਨਹੀਂ। ਉਹ ਤਾਂ ਕਹਿੰਦੇ ਕਿ ਨੌਕਰੀਆਂ ਦਿੰਦੇ ਨਹੀਂ, ਨੌਕਰੀਆਂ ਪਚਾ ਪਈਆਂ, ਲੇਕਿਨ ਬੰਦੇ ਕੰਮ ਕਰਨ ਤਾਂ ਨਾ।
ਜੇ ਪਾਪਾ ਜੀ ਗੱਲ ਕਰੀਏ ਮੌਜੂਦਾ ਸਰਕਾਰ ਦੀ, ਜਿਹੜਾ ਬ੍ਰਹਮ ਸ਼ੰਕਰ ਜਿੰਪਾ ਵਾ, ਤੁਹਾਡੇ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਬ੍ਰਹਮ ਸ਼ੰਕਰ ਜਿੰਪਾ ਵੀ ਵੋਟਾਂ ਤੋਂ ਪਹਿਲਾਂ ਇੱਥੇ ਆਏ ਸੀਗੇ ਇਲੈਕਸ਼ਨ ਜਿੱਤਣ ਤੋਂ ਬਾਅਦ, ਤੇ ਉਹਨਾਂ ਵੱਲੋਂ ਵੀ ਜਿਹੜਾ ਤੁਹਾਨੂੰ ਇਹ, ਅ, ਵਿਸ਼ਵਾਸ ਦਿਲਾਇਆ ਸੀਗਾ ਕਿ ਆਪਾਂ ਜਲਦ ਤੋਂ ਜਲਦ ਜਿਹੜੀ ਸੜਕ ਬਣਾਈ ਜਾਊਗੀ। ਕੀ ਕਹਿੰਦੇ ਹੋ ਇਸ ਤੇ?
ਹਾਂਜੀ, ਇੱਥੇ ਪਹਿਲਾਂ ਉਹ ਸਾਹਮਣੇ ਸਾਹਿਬ ਆਏ ਥੇ ਔਰ ਜਾਬੀ ਸਾਹਿਬ ਵੀ ਆਏ ਥੇ, ਔਰ ਉਸ ਵੇਲੇ ਥੋੜ੍ਹਾ ਜਿਹਾ ਜੱਗ ਜਿਹਾ ਸਾਡੇ ਇੱਥੇ ਬਾਬੇ ਦਾ ਬਾਲਕ ਨਾਥ ਥਾ, ਤੇ ਉਹਨਾਂ ਨੇ ਖਾਣਾ ਪ੍ਰਸ਼ਾਦ ਵੀ ਲਿਆ। ਉਹ ਕਹਿੰਦੇ ਜੀ ਇੱਕ ਸਾਲ ਦੇ ਅੰਦਰ ਤੁਹਾਡਾ ਰੋਡ ਟਣਾ ਟਣ ਹੋਗਾ, ਤੁਸੀਂ ਸਾਡੇ ਪਰ ਛੱਡ ਦਿਓ, ਪਹਿਲੀਆਂ ਸਰਕਾਰਾਂ ਨੂੰ ਛੱਡ ਦਿਓ, ਵੋਟ ਪਾਓ, ਲਓ ਦੇਖੋ ਕੈਸਾ ਤੁਹਾਡਾ ਰੋਡ ਨਹੀਂ ਬਣਦਾ।
ਜੀ ਜੀ।
ਅਸੀਂ ਤਾਂ ਹੁਣ ਲੱਕੜੀਆਂ 'ਚ ਜਾਣੇ ਵਾਲੇ ਮਰ ਮਰਨੇ ਪਰ ਆ ਗਏ ਹੈ, ਰੋਡ ਹਾਲੇ ਤੱਕ ਨਹੀਂ ਬਣਿਆ, ਨਾ ਅੱਗੇ ਬਣਨ ਦੀ ਕੋਈ ਉਮੀਦ ਹੈ। ਕਿਉਂ ਹੁਣ ਇਲੈਕਸ਼ਨ ਹੈ, ਵੋਟਾਂ ਵਾਸਤੇ ਤਾਂ ਰਾਤ ਦਿਨ ਚਲੇ ਆਦਮੀ ਨੱਠੇ ਆਉਂਦੇ, ਦੌੜੇ ਆਉਂਦੇ, ਲੇਕਿਨ ਜਿਹੜੇ ਵੋਟਾਂ ਪੈ ਗਈਆਂ ਸਾਡੀ ਖਬਰ ਨਹੀਂ ਜਾਣਗੀ ਨਾ ਵੀ ਹੈ ਜਾਂ ਕੰਮ ਹੋ ਗਿਆ ਜਾਂ ਉਨੇ ਕੇ ਬੰਦੇ ਬਚੇ ਉੱਥੇ। ਇਸ ਲਈ ਸਾਡੀ ਪ੍ਰਾਰਥਨਾ ਹੈ ਜਾਂ ਤਾਂ ਸਾਡੇ ਕੋਲ ਕੋਈ ਆਵੇ ਨਾ ਕੋਈ ਨੇਤਾ ਵੋਟ ਲੈਣ ਜਾਂ ਕੋਈ ਵੀ, ਜਾਂ ਫਿਰ ਆਵੇ ਤਾਂ ਫਿਰ ਕੰਮ ਕਰਕੇ ਦੱਸੇ ਕਿ ਪ- ਪੈਸਾ ਤਾਂ ਜਨਤਾ ਦਾ ਹੀ ਹੈ, ਗੌਰਮੈਂਟ ਤਾਂ ਮਸ਼ੀਨ ਹੀ ਚਲਾਉਂਦੀ ਹੈ, ਪੈਸਾ ਬਹੁਤ ਹੈ, ਲੇਕਿਨ ਜਿੱਥੇ ਲੱਗਣਾ ਚਾਹੀਦਾ ਉੱਥੇ ਲੱਗਦਾ ਨਹੀਂ ਹੈ।
ਜੇ
ਪੈਸਾ ਗੌਰਮੈਂਟ ਦਿੰਦੀ ਹੈ, ਜਿੱਥੇ ਲਗਾਉਣਾ ਉੱਥੇ ਨਹੀਂ ਲਗਾਉਂਦੀ। ਦਾਇਨੇ ਬਾਏਂ ਜੀ ਉਹ ਫਲਾਨਾ ਟੁੱਟ ਗਿਆ ਤਾਂ ਉੱਥੇ ਰਿਪੇਅਰ ਕੀਤੀ, ਉੱਥੇ ਲੱਗ ਗਿਆ ਇੰਨਾ, ਉੱਥੇ ਲੱਗ ਗਿਆ। ਇਹ ਬਹਾਨੇਬਾਜ਼ੀ ਚੱਲਦੀ ਹੈ। ਉਹ ਸਾਡੀ ਜ਼ਿੰਦਗੀ ਦਾ ਬਿਲਕੁਲ ਬੇਕਾਰ ਦੀ ਜ਼ਿੰਦਗੀ ਹੈ।
ਜੇ ਪਾਪਾ ਜੀ ਗੱਲ ਕਰੀਏ ਚੋਣਾਂ ਦਾ ਦੌਰ ਚੱਲਦਾ ਪਿਆ ਵਾ, ਇਲੈਕਸ਼ਨ ਆ ਰਹੇ ਆ ਇੱਕ ਜੂਨ ਨੂੰ ਜਿਹੜੇ ਪੰਜਾਬ ਵਿੱਚ ਇਲੈਕਸ਼ਨ ਹੋ ਰਹੇ ਆ, ਤੁਹਾਡੇ ਕੋਲ ਕੋਈ ਉਮੀਦਵਾਰ ਮੁੱਕ ਆ- ਇਸ ਟਾਈਮ ਆਇਆ ਆ ਵੀ ਜਿਹੜੇ ਆ ਵਿਧਾਨ ਅ, ਲੋਕ ਸਭਾ ਦੀਆਂ ਜਿਹੜੇ ਚੋਣਾਂ ਦੇ ਕੋਈ ਵੀ ਉਮੀਦਵਾਰ ਤੁਹਾਡੇ ਕੋਲ ਪਹੁੰਚਿਆ?
ਹਾਂਜੀ, ਹਾਂਜੀ, ਪਿਛਲੇ ਸਾਲ ਸਾਹਮਣੇ ਬੋਲਦੇ ਨੇ।
ਨਹੀਂ, ਇਸ ਸਾਲ ਦੀ ਗੱਲ ਕਰ ਰਹੇ ਹਾਂ ਜੀ, ਇਸ ਇਸ ਸਾਲ ਕੋਈ ਆਇਆ ਜੀ ਹੁਣ?
ਇਸ ਸਾਲ? ਹਾਂ
ਕਿਉਂਕਿ ਪਹਿਲੀ ਜੂਨ ਨੂੰ ਵੋਟ ਆ ਰਹੀਆਂ ਨਾ, ਵੋਟਾਂ ਆ ਰਹੀਆਂ ਨੇ ਤੇ ਲੋਕ ਸਭਾ ਦੀਆਂ, ਤੇ ਲੋਕ ਸਭਾ ਦਾ ਕੋਈ ਉਮੀਦਵਾਰ ਤੁਹਾਡੇ ਤੱਕ ਪਹੁੰਚਿਆ?
ਹਾਂ ਹਾਂਜੀ ਹਾਂਜੀ ਨਹੀਂ, ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਸਾਡੇ ਕੋਲ ਆਇਆ ਜੀ ਸੀਗੀ।
ਸਾਡੇ ਮੇਰੇ ਕੋਲ ਕੋਈ ਨਹੀਂ ਪਹੁੰਚਿਆ, ਹੋਰ ਮਤਲਬ ਦੂਸਰੇ ਘਰ ਕੋਈ ਕਹਿ ਕੇ ਚਲਾ ਗਿਆ, ਉਹ ਤਾਂ ਮੈਂ ਕਹਿ ਨਹੀਂ ਸਕਦਾ ਜੀ, ਲੇਕਿਨ ਮੇਰੇ ਤੱਕ ਨਹੀਂ ਪਹੁੰਚਿਆ।
ਅੱਛਾ ਜੀ।
ਮੈਂ ਇੱਥੇ ਦਾ ਪ੍ਰਧਾਨ ਹੈ ਗਲੂਏ ਦਾ, ਤੇ ਮੇਰੇ ਤੱਕ ਹਾਲੇ ਤੱਕ ਇਹ ਖਬਰ ਨਹੀਂ ਆਈ। ਰਾਤ ਮੈਨੂੰ ਫੋਨ ਆਇਆ ਕਿ ਮੀਡੀਆ ਵਾਲੇ ਆ ਰਹੇ, ਆਪਣੇ ਬੰਦੇ ਇਕੱਠੇ ਕਰਕੇ ਤੇ ਸਾਡਾ ਦੱਸੋ ਕਿਆ ਕਿਆ ਤੁਹਾਨੂੰ ਤਕਲੀਫਾਂ ਹਨ, ਅਸੀਂ ਅੱਗੇ ਗੌਰਮੈਂਟ ਨੂੰ ਦੱਸੀਏ।
ਤੇ ਇਸ ਕਰਕੇ ਤਬੀਅਤ ਵੀ ਠੀਕ ਨਾ ਹੋਣ ਦੇ ਕਾਰਨ ਅਸੀਂ ਆ ਕੇ ਪਹੁੰਚੇ ਹਾਂ, ਤਾਂ ਤਕਲੀਫ ਦੱਸ ਰਹੇ ਹਾਂ। ਜਿਹਦੇ ਕੋਲ ਆਏਗਾ ਤਾਂ ਫਿਰ ਉਹਦੇ ਪੈਰ ਫੜਾਂਗੇ ਅਸੀਂ। ਪੈਰ ਫੜਨੇ ਜੋਗੇ ਹੀ ਹਾਂ ਅਸੀਂ, ਕਰਨੇ ਲੱਗੇ ਕੁਛ ਨਹੀਂ ਹੈ। ਪੈਰ ਫੜ ਕੇ, ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਜੈਸੇ ਅਮ, ਦੇਵੀ ਦੇਵਤਿਆਂ ਨੂੰ ਮੰਨਦੇ ਹਾਂ ਨਾ, ਐਸੇ ਅਸੀਂ ਇਹਨਾਂ ਨੇਤਾ ਲੋਕਾਂ ਨੂੰ ਮੰਨੀਦਾ, ਲੇਕਿਨ ਫਿਰ ਵੀ ਸਾਡਾ ਕੰਮ ਨਹੀਂ ਹੁੰਦਾ।
ਬਲਬੀਰ ਸਿੰਘ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਸਤੀ ਗਲੂਆ ਨੂੰ ਜਿਹੜਾ ਅ, ਕੋਈ ਵੀ ਅ, ਸਰਕਾਰਾਂ ਵੱਲੋਂ ਜਿਹੜਾ ਰਸਤਾ ਨਹੀਂ ਹਾਲੇ ਤੱਕ ਬਣਾਇਆ ਜਾ ਰਿਹਾ?
ਸਾਡਾ ਆਣਾ ਹਰ ਫਸਲ ਤੇ ਹੁੰਦਾ ਹੈ ਇੱਥੇ ਜੀ।
ਠੀਕ ਹੈ ਜੀ।
ਕਣਕ ਦੇ ਟਾਈਮ ਵੀ ਹੁੰਦਾ ਹੈ ਤੇ ਮੱਕੀ ਦੇ ਟਾਈਮ ਵੀ ਹੁੰਦਾ ਹੈ ਜੀ।
ਠੀਕ ਹੈ ਜੀ।
ਖਾਦ ਪਾਉਣ ਦੇ ਟਾਈਮ ਵੀ ਅਸੀਂ ਆਈਦਾ ਜੀ। ਠੀਕ ਹੈ ਜੀ।
ਜੀ।
ਇੱਥੇ ਪਾਣੀ ਦੀ ਅੱਜ ਤੋਂ ਦੋ ਚਾਰ ਸਾਲ ਪਹਿਲਾਂ ਪਾਣੀ ਲਾਗੂ ਹੋਇਆ ਹੈ, ਜਿਹੜੇ ਕਿ ਅਸੀਂ ਚਾਲੀ ਸਾਲ ਤੋਂ ਪਾਣੀ ਡਾਡੇ ਤੋਂ ਹੀ ਲੈ ਕੇ ਵਰਤਦੇ ਰਹੇ ਜੀ।
ਠੀਕ ਹੈ। ਠੀਕ ਹੈ ਜੀ।
ਇਸ਼ਨਾਨ ਕਰਨ ਵਾਸਤੇ ਵੀ ਪਾਣੀ ਦੀ ਬਹੁਤ ਕਿੱਲਤ ਸੀ।
ਠੀਕ ਹੈ ਜੀ।
ਜੋ ਕਿ ਸਾਡੇ ਅੱਜ ਬੱਚੇ ਹੈ, ਇਹਨਾਂ ਨੂੰ ਪੜ੍ਹਾਈ ਤੌਰ ਤੇ ਅਸੀਂ ਬਾਹਰ ਭੇਜਦੇ ਹਾਂ ਅੱਛੇ ਸਕੂਲਾਂ ਦੇ ਵਿੱਚ।
ਹੂੰ।
ਕੋਈ ਵੀ ਰਸਤਾ ਲਾਗੂ ਨਹੀਂ ਹੈ।
ਠੀਕ ਹੈ।
ਦੋ ਕਿਲੋਮੀਟਰ ਦੇ ਆਸ-ਪਾਸ ਰੇਂਜ ਹੈਗੀ ਹੈ ਪਿੰਡ ਸਲੇਰਨ ਦੀ ਜੀ।
ਠੀਕ ਹੈ।
ਬਿਲਕੁਲ ਕੱਚਾ ਰਸਤਾ ਜੀ।
ਹੂੰ।
ਮੋਟਰਸਾਈਕਲ ਸਾਡਾ ਸਲਿੱਪ ਹੋ ਜਾਂਦਾ ਹੈ।
ਹੂੰ।
ਗੱਡੀ ਸਾਡੀ ਜਾਂਦੀ ਕੋਈ ਨਹੀਂ।
ਹੂੰ।
ਸ਼ੇਰਪੁਰ ਦੇ ਤੌਰ ਤੇ ਲੈ ਲਓ, ਉਹ ਵੀ ਸਾਡਾ ਦੋ ਕਿਲੋਮੀਟਰ ਦਾ ਫਾਸਲਾ ਹੈ ਜੀ।
ਹੂੰ।
ਉਹੀ ਹਾਲ ਸਾਡਾ ਡਾਡੇ ਹੈ। ਇਧਰੋਂ ਡੇਢ ਕਿਲੋਮੀਟਰ ਦਾ ਵਿੱਚ ਨਾਲਾ ਆ ਜਾਂਦਾ ਹੈ।
ਠੀਕ ਹੈ ਜੀ।
ਉੱਥੋਂ ਕੋਈ ਚਾਂਸ ਨਹੀਂ ਹੈ ਪੱਕਾ ਰਸਤਾ ਬਣਨ ਦਾ ਜੀ।
ਠੀਕ ਹੈ।
ਸ਼ੇਰਪੁਰ ਔਰ ਪਿੰਡ ਸਲੇਰਨ ਦੇ ਵਿੱਚੋਂ ਦੀ ਰਸਤੇ ਦੀ ਮੰਗ ਕਰਦੇ ਹਾਂ। ਜੇ ਹੋ ਜਾਏ ਤਾਂ ਬਹੁਤ ਚੰਗੀ ਗੱਲ ਹੈ। ਜੇ ਸਰਕਾਰਾਂ ਨੇ ਵੋਟਾਂ ਹੀ ਸਾਡੀਆਂ ਲੈਣੀਆਂ ਹੈ, ਵੋਟਾਂ ਲੈ ਕੇ ਖੁਸ਼ ਹੈ, ਰਸਤੇ ਕੱਚੇ ਛੱਡਣੇ ਹੈ, ਤਾਂ ਅਸੀਂ ਇੱਦਾਂ ਖੁਸ਼ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਜਿੱਦਾਂ ਹੁਣ ਲੋਕ ਸਭਾ ਦੀਆਂ ਵੋਟਾਂ ਆ ਰਹੀਆਂ ਨੇ, ਅੱਜ ਆਪਣੇ ਉਮੀਦਵਾਰ ਜਿੰਨੇ ਵੀ ਨੇ, ਉਹ ਆਪਣੇ ਆਪਣੇ ਪਾਰਟੀ ਲਈ, ਆਪਣੇ ਆਪਣੇ ਵੋਟਾਂ ਲਈ ਪਿੰਡ ਪਿੰਡ ਜਾ ਕੇ ਘੁੰਮ ਰਹੇ ਨੇ।
ਹਾਂਜੀ। ਹਾਂਜੀ।
ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ?
ਨਹੀਂ, ਮੇਰੇ ਤੱਕ ਨਾ ਸਲੇਰਨ ਕੀਤੀ ਹੈ ਤੇ ਅੱਜ ਮੈਨੂੰ ਤੀਸਰਾ ਦਿਨ ਇੱਥੇ ਗਲੂਏ ਦੇ ਵਿੱਚ ਹੈ ਜੀ।
ਜੀ।
ਕਿਸੇ ਬੰਦੇ ਨੇ ਵੀ ਆ ਕੇ ਸਾਨੂੰ ਨਹੀਂ ਪੁੱਛਿਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬੱਚਿਆਂ ਨੂੰ ਅਸੀਂ ਮੋਟਰਸਾਈਕਲ ਦੇ ਪਿੱਛੇ ਸਕੂਲ ਟਾਈਮ ਸਵੇਰੇ ਛੱਡ ਕੇ ਆਈਦਾ, ਬੱਸ ਬਿਠਾਈ ਦਾ।
ਜੀ।
ਡੇਢ ਵਜੇ, ਦੋ ਵਜੇ ਫਿਰ ਅਸੀਂ ਲੈਣ ਜਾਂਦੇ ਹਾਂ।
ਹੂੰ।
ਅਸੀਂ ਕੰਮ ਕਿਹੜੇ ਵੇਲੇ ਕਰਾਂਗੇ ਜੀ?
ਹੂੰ।
ਦਿਹਾੜੀ ਕਿਹੜੇ ਕਿਹੜੇ ਵੇਲੇ ਕਰਾਂਗੇ ਜੀ?
ਹੂੰ।
ਪੱਕੀ ਨੌਕਰੀ ਅਸੀਂ ਕਿਹੜੇ ਵੇਲੇ ਫੜਾਂਗੇ ਜੀ?
ਜੀ।
ਅਸੀਂ ਤਾਂ ਬੱਚਿਆਂ ਦੇ ਇੱਕ ਟਾਈਮ ਟੂ ਟਾਈਮ ਉਹਨਾਂ ਨੂੰ ਛੱਡਣ ਔਰ ਲਿਆਉਣ ਦੇ ਹੀ ਨੌਕਰ ਰਹੇ ਜੀ।
ਠੀਕ ਹੈ ਜੀ।
ਤਾਂ ਖਾਣੇ ਦਾ ਉਪਰਾਲਾ ਕਦੋਂ ਕਰਨਾ ਅਸੀਂ?
ਜੀ।
ਠੀਕ ਹੈ ਜੀ। ਬਸ ਇੰਨੀ ਕੁ ਸਾਡੀ ਅਰਜ਼ ਹੈਗੀ ਹੈ ਕਿ ਕਹਿ ਕੇ ਅਸੀਂ ਸਰਕਾਰ ਵੱਲੋਂ ਬਹੁਤ ਹੀ ਸ਼ੁਕਰਾਨਾ ਕਰਦੇ ਹਾਂ ਕਿ ਸਾਡੇ ਨਾਲ ਜੋ ਵਰਤਾਵਾ ਕਰ ਰਹੇ ਹੈ।